ਵਾਹਿਗੁਰੂ ਜੀਓ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਬਾਰਾਂਮਾਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੈ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭਰਮੈ, ਥਕ ਆਏ ਪ੍ਰਭ ਕੀ ਛਾਮ। ਕਿਰਤ ਕਰਮ ਕੇ ਵਿਛੜੈ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭਰਮੈ, ਥਕ ਆਏ ਪ੍ਰਭ ਕੀ ਛਾਮ। ਧੇਨ ਦੂਧੇ ਤੇ ਬਾਹਰੀ, ਕਿਤੇ ਨ ਆਵੈ ਕਾਮ। ਜਲ ਬਿਨ ਸਾਖ ਕਮਲਾਵਤੀ, ਉਪਜਹਿ ਨਾਹੀ ਦਾਮ। ਹਰ ਨੇਹੁ ਨ ਮਿਲੀਏ ਸਾਜਨੈ, ਅਤ ਪਾਈਏ ਬਿਸਰਾਮ। ਜਿਤ ਘਰ ਹਰ ਕੰਤ ਨ ਪ੍ਰਗਟੀ, ਹਠ ਨਗਰ ਸੇ ਗ੍ਰਾਮ। ਹਰਬ ਸਿੰਗਾਲ ਤੰਬੋਲ ਰਸ, ਸੁਨ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆ, ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆ, ਹਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਚੇਤ ਗੋਬਿੰਦ ਅਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਨਾ।
ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਨਾ। ਸੋ ਪ੍ਰਭ ਚਿਤ ਨ ਆਵਈ, ਕੇਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿਨਾ ਭਾਗ ਮਨਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੇ ਪਾਏ ਲੱਗਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੇ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਜੋ ਅੱਜ ਚੇਤ ਮਹੀਨੇ ਦਾ ਦਿਨ ਹੈ, ਚੇਤ ਦੀ ਸੰਕਰਾਂਤ, ਜੋ ਨਵੇਂ ਸਾਲ ਦੀ ਆਰੰਭਤਾ ਹੈ, ਦੇਸੀ ਮਹੀਨਿਆਂ ਦੇ ਮੁਤਾਬਕ ਜੋ ਪੁਰਾਤਨ ਸਮਿਆਂ ਤੋਂ ਚੱਲਦੇ ਆ ਰਹੇ ਹਨ, ਉਹ ਦੇਸੀ ਦੇ ਮਹੀਨੇ ਹਨ, ਜਿਨ੍ਹਾਂ ਦੇ ਮੁਤਾਬਕ ਪੁਰਾਤਨ ਸਮੇਂ ਆਪਣਾ ਦਿਨ ਤਿਉਹਾਰ ਇਹ ਮਹੀਨਿਆਂ ਦੇ ਮੁਤਾਬਕ ਹੀ ਮਨਾਏ ਜਾਂਦੇ ਸੀ। ਅੰਗਰੇਜ਼ਾਂ ਤੋਂ ਇੰਗਲਿਸ਼ ਮਹੀਨੇ, ਅੰਗਰੇਜ਼ੀ ਮਹੀਨੇ ਆਰੰਭ ਹੋਏ, ਪਰ ਗੁਰਸਿੱਖ ਵਾਸਤੇ ਇਹ ਦੇਸੀ ਮਹੀਨੇ ਦਾ ਹੀ ਸਾਲ ਆਰੰਭ ਹੁੰਦਾ ਹੈ। ਅੱਜ ਤੋਂ ਨਵਾਂ ਸਾਲ ਸ਼ੁਰੂ ਹੁੰਦਾ ਹੈ। ਇਸ ਮਹੀਨੇ ਤੋਂ ਮਹਾਰਾਜ 12 ਮਾਹ ਦੀ ਆਰੰਭਤਾ ਕਰਦੇ ਹਨ ਗੁਰੂ ਅਰਜਨ ਦੇਵ ਮਹਾਰਾਜ। ਪੰਜਵੇਂ ਪਾਤਸ਼ਾਹ ਜੀ ਸਾਨੂੰ ਹਰ ਮਹੀਨੇ ਦੇ ਉਪਦੇਸ਼, ਫਲਵਾਰ ਉਪਦੇਸ਼ ਬਖਸ਼ਦੇ ਹੋਏ ਇਹ 12 ਮਾਹ ਨੂੰ ਉਚਾਰਨ ਕਰਦੇ ਹਨ। ਇਸ ਤੋਂ ਪਹਿਲੋਂ ਭਾਵੇਂ ਮਹਾਰਾਜ ਦੇ ਚਰਨਾਂ ਵਿੱਚ ਪ੍ਰੋਹਤ ਆਉਂਦਾ ਸੀ, ਪੰਡਤ ਆਉਂਦਾ ਸੀ, ਜਿਹੜਾ ਕਿ ਮਹੀਨੇ ਦਾ ਫਲਵਾਰ ਸੁਣਾਉਂਦਾ ਸੀ, ਕਥਾ ਸੁਣਾਉਂਦਾ ਸੀ। ਪਰ ਪਿਆਰੀਆਂ ਸੰਗਤਾਂ ਗੁਰਸਿੱਖਾਂ ਨੇ ਬੇਨਤੀ ਕੀਤੀ ਮਹਾਰਾਜ ਦੇ ਚਰਨਾਂ ਵਿੱਚ, ਸਮੇਂ-ਸਮੇਂ ਤੇ ਜਦੋਂ ਜਿਵੇਂ ਲੋੜ ਹੋਈ, ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਮਹਾਰਾਜ ਜੀ ਨੇ 12 ਮਾਹ ਨੂੰ ਉਚਾਰਨ ਕੀਤਾ। ਜਦੋਂ ਸਿੰਘਾਂ ਸੰਗਤਾਂ ਨੇ ਕਿਹਾ, ਮਹਾਰਾਜ ਜੀ, ਤੁਸੀਂ ਆਪਣੇ ਮੁਖ ਤੋਂ ਬਾਣੀ ਉਚਾਰਨ ਕਰੋ, ਸੌਖੀ, ਜਿਹੜੀ ਕਿ ਅਸੀਂ ਆਪ ਪੜ੍ਹ ਕੇ ਮਹੀਨੇ ਦਾ ਫਲਵਾਰ ਸਮਝ ਸਕੀਏ। ਤੇ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੇਨਤੀ ਪ੍ਰਵਾਨ ਕਰਦੇ ਹੋਏ ਇਹ 12 ਮਹੀਨਿਆਂ ਦੇ ਉਪਦੇਸ਼ ਸਾਨੂੰ ਬਖਸ਼ੇ ਹਨ।
ਉੱਥੇ ਉਸ ਦਿਨ ਤੋਂ ਮਹਾਰਾਜ ਜੀ, ਜਿਸ ਦਿਨ ਤੋਂ 12 ਮਾਹ ਉਚਾਰਨ ਕੀਤੇ, ਬਾਣੀ ਉਚਾਰਨ ਕੀਤੀ ਮਾਝ ਰਾਗ ਦੇ ਵਿੱਚ, ਚੌਥੇ ਘਰ ਸੁਰ ਤਾਲ ਦੇ ਵਿੱਚ ਮਹਾਰਾਜ ਨੇ ਬਾਣੀ ਨੂੰ ਉਚਾਰਨ ਕੀਤਾ। ਉੱਥੇ ਹਦਾਇਤ ਵੀ ਕੀਤੀ ਕਿ ਹਰ ਮਹੀਨੇ ਇਹ ਸ਼ਬਦ ਪੜ੍ਹੇ ਜਾਣ। ਇਹ ਅੱਜ ਤੋਂ ਨਵੇਂ ਸਾਲ ਤੋਂ ਇਹਦੀ ਆਰੰਭਤਾ ਹੁੰਦੀ ਹੈ। ਕੱਤਕ ਦੇ ਜੋ ਚੇਤ ਦਾ ਮਹੀਨਾ, ਸੋਰੀ, ਚੇਤ ਦੇ ਮਹੀਨੇ ਤੋਂ ਨਵਾਂ ਸਾਲ ਆਰੰਭ ਹੁੰਦਾ ਹੈ। ਪਹਿਲੋਂ ਮਹਾਰਾਜ ਜੀ ਮੰਗਲਾਚਰਨ ਕਰਦੇ ਹੋਏ ਬੇਨਤੀ ਦਾ ਸ਼ਬਦ ਉਚਾਰਨ ਕਰਦੇ ਹਨ। ਫਿਰ ਉਸ ਤੋਂ ਅਗਲਾ ਸ਼ਬਦ ਚੇਤ ਮਹੀਨੇ ਦਾ ਹੈ। ਆਓ ਮਹਾਰਾਜ ਜੀ ਬਚਨ ਕਰਦੇ ਹਨ, ਸਰਵਣ ਕਰੀਏ ਜੀ।
12 ਮਾਹਾ ਮਾਝ ਮਹੱਲਾ ਪੰਜਵਾਂ, ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ।
ਪੰਜਵੇਂ ਪਾਤਸ਼ਾਹ ਜੀ ਬਾਣੀ ਹੈ, ਮਾਝ ਰਾਗ ਦੇ ਵਿੱਚ ਹੈ, ਚੌਥੇ ਘਰ ਸੁਰ ਤਾਲ ਦੇ ਵਿੱਚ ਇਹਨੂੰ ਗਾਣ ਦਾ ਮਹਾਰਾਜ ਜੀ ਨੇ ਦੱਸਿਆ ਹੈ ਅਤੇ ਮੰਗਲਾਚਰਨ ਮਹਾਰਾਜ ਜੀ ਕਰਦੇ ਹਨ। ਉਹ ਪਰਿਪੂਰਨ ਪਰਮਾਤਮਾ, ਮਹਾਰਾਜ ਜੀ ਕਹਿੰਦੇ ਇੱਕ ਸਰੂਪ ਹੈ ਸਾਰੇ ਬ੍ਰਹਿਮੰਡ ਸ੍ਰਿਸ਼ਟੀ ਦਾ, ਉਹ ਅਕਾਲ ਪੁਰਖ ਮਾਲਕ ਹੈ, ਜਿਹਦੀ ਮੂਰਤ ਕਾਲ ਤੋਂ ਪਰੇ ਹੈ, ਜੂਨਾਂ ਤੋਂ ਰਹਿਤ ਹੈ, ਸਰੀਰਾਂ ਤੋਂ ਪਰੇ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੈ।
ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬੇਨਤੀ ਦੇ ਲਫ਼ਜ਼ ਸ਼ਬਦ ਉਚਾਰਨ ਕਰਦੇ ਹੋਏ ਇਹ 12 ਮਾਹ ਦੀ ਆਰੰਭਤਾ ਕਰਦੇ ਹਨ ਜੀ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਮਹਾਰਾਜ ਜੀ ਕਹਿੰਦੇ ਕਈ ਜਨਮਾਂ ਦਾ ਵਿਛੋੜਾ ਹੈ, ਸਾਡੇ ਕਰਮਾਂ ਦੇ ਕਾਰਨ ਅਸੀਂ ਤੇਰੇ ਤੋਂ ਵਿਛੜੇ ਪਏ ਹਾਂ। ਕਿਰਤ ਕਰਮ ਕੇ ਵਿਛੜੇ, ਅਸੀਂ ਦੋਸ਼ ਤਾਂ ਲਾ ਦੇਣੇ ਨਾ ਦੂਜਿਆਂ ਤੇ, ਪਰ ਮਹਾਰਾਜ ਜੀ ਕਹਿੰਦੇ ਅਸੀਂ ਕੀਤੇ ਕਰਮਾਂ ਤੋਂ ਅਕਾਲ ਪੁਰਖ ਜੀਓ, ਤੁਹਾਡੇ ਤੋਂ ਸਾਡਾ ਵਿਛੋੜਾ ਪੈ ਗਿਆ, ਦੂਰ ਹੋ ਗਏ। ਜਿਵੇਂ ਭਗਤ ਜੀ ਕਹਿੰਦੇ ਹਨ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਇਹ ਮਹਾਰਾਜ ਜੀ ਕਹਿੰਦੇ ਕੀਤੇ ਕਰਮਾਂ ਤੋਂ ਅਸੀਂ ਵਿਛੜ ਗਏ ਸੀ ਤੇ ਕਿਰਪਾ ਕਰਦੇ ਵੀ ਹੁਣ ਮਨੁੱਖਾ ਦੇਹ ਮਿਲੀ ਆ, ਮਾਨਸ ਦੇਹ, ਮਨੁੱਖਾ ਜੀਵਨ ਮਿਲਿਆ, ਇਹਦੇ ਵਿੱਚ ਤੁਹਾਡੇ ਨਾਲ ਸਾਡਾ ਮੇਲ ਹੋ ਜਾਵੇ।
ਕਰ ਕਿਰਪਾ ਮੇਲੋ ਰਾਮ।
ਤੁਸੀਂ ਕਿਰਪਾ ਧਾਰ ਕੇ ਸਾਨੂੰ ਆਪਣੇ ਵਿੱਚ ਮੇਲ ਲਵੋ।
ਚਾਰ ਕੁੰਟ ਦਹ ਦਿਸ ਭਰਮੇ, ਥਕ ਆਏ ਪ੍ਰਭ ਕੀ ਛਾਮ।
ਚਾਰ ਕੁੰਟਾਂ ਵਿੱਚ, ਚਾਰੇ ਦਿਸ਼ਾਵਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਅਸੀਂ ਜਨਮ ਲੈ ਚੁੱਕੇ ਹਾਂ, ਕੀੜੇ ਪਤੰਗੇ ਬਣ ਚੁੱਕੇ ਹਾਂ। ਚਾਰੇ ਦਿਸ਼ਾਵਾਂ ਦੇ ਵਿੱਚ ਸਾਡਾ ਰਹਿਣਾ ਹੋਇਆ, ਕਈ ਜੂਨਾਂ ਦੇ ਵਿੱਚ 84 ਲੱਖ ਜੂਨਾਂ ਅਸੀਂ ਭੁਗਤੀਆਂ। ਚਾਰ ਕੁੰਟ ਦਹ ਦਿਸ ਭਰਮੈ ਥਕ ਆਏ, ਥੱਕ ਕੇ ਤੁਹਾਡੇ ਚਰਨਾਂ ਵਿੱਚ ਆਏ ਹਾਂ। ਰੱਬ ਜੀ, ਤੁਸੀਂ ਕਿਰਪਾ ਕਰ ਦੇਵੋ।
ਧੇਨ ਦੁਧੇ ਤੇ ਬਾਰੀ, ਕਿਤੇ ਨਾ ਆਵੈ ਕਾਮ।
ਫਿਰ ਪਾਤਸ਼ਾਹ ਜੀ ਪਿਆਰੇ ਉਦਾਹਰਨ ਲੈਂਦੇ ਹਨ। ਕਹਿੰਦੇ ਜਿਵੇਂ ਇੱਕ ਗਊ ਜਿਹੜੀ ਨਾ ਜਿੰਨਾ ਚਿਰ ਦੁੱਧ ਦਿੰਦੀ ਹੈ, ਪਸ਼ੂ ਦੁੱਧ ਦਿੰਦਾ ਨਾ, ਗਊ ਮੱਝ, ਤੇ ਓਨਾ ਚਿਰ ਹੀ ਪਿਆਰੀ ਲੱਗਦੀ ਹੈ ਜਿੰਨਾ ਚਿਰ ਦੁੱਧ ਦਿੰਦੀ ਹੈ। ਉਹਨੂੰ ਸਾਂਭਦੇ ਹਾਂ, ਪੱਠੇ ਪਾਉਂਦੇ ਹਾਂ, ਉਹਦਾ ਦੇਖ ਰੇਖ ਕਰਦੇ ਹਾਂ। ਪਰ ਜਿੱਦਣ ਗਊ ਦੁੱਧ ਦੇਣਾ ਛੱਡ ਦੇਵੇ, ਦੇਖਦੇ ਹਾਂ ਸੜਕਾਂ ਤੇ ਫਿਰਦੀਆਂ, ਦੇਖਦੇ ਹਾਂ ਨਾ ਸੜਕਾਂ ਤੇ ਐਕਸੀਡੈਂਟ ਵੀ ਹੁੰਦੇ ਹਨ, ਗਊ ਵੱਛੇ ਫਿਰਦੇ ਹਨ, ਅਵਾਰਾ ਪਸ਼ੂ ਫਿਰਦੇ ਹਨ, ਉਹ ਛੱਡੇ ਹੀ ਹੋਈ ਹਨ। ਜਦੋਂ ਦੁੱਧ ਦੇਣਾ ਛੱਡ ਦਿੰਦੀ ਹੈ, ਸਾਡੇ ਕੰਮ ਕਰਨਾ ਛੱਡ ਦਿੰਦੀ ਹੈ, ਅਸੀਂ ਉਹਨੂੰ ਅਵਾਰਾ ਛੱਡ ਦਿੰਦੇ ਹਾਂ ਸੜਕਾਂ ਤੇ। ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ, ਉਹਦੇ ਨਾਲ ਕਿੰਨਾ ਨੁਕਸਾਨ ਹੁੰਦਾ ਹੈ। ਉਹਨੂੰ ਉਸ ਦੀ ਜਗ੍ਹਾ ਤੇ ਛੱਡ ਕੇ ਆਈਏ, ਗਊਸ਼ਾਲਾ ਬਣੀਆਂ ਹੋਈਆਂ ਹਨ, ਉੱਥੇ ਛੱਡ ਕੇ ਆਈਏ। ਮਹਾਰਾਜ ਜੀ ਉਦਾਹਰਨ ਲੈ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ, ਕਹਿੰਦੇ ਜਿਵੇਂ ਇੱਕ ਗਊ ਨੂੰ ਜਿੰਨਾ ਚਿਰ ਦੁੱਧ ਦਿੰਦੀ ਹੈ ਉਹਨੂੰ ਸਾਂਭਿਆ ਜਾਂਦਾ ਹੈ, ਧੇਨ। ਮਹਾਰਾਜ ਜੀ ਕਹਿੰਦੇ ਧੇਨ ਦੁੱਧੇ ਤੇ ਬਾਹਰੀ ਕਿਤੇ ਨਾ ਆਵੇ ਕੰਮ। ਜਿਵੇਂ ਉਹ ਕੰਮ ਨਹੀਂ ਆਉਂਦੀ, ਇੱਕ ਪਸ਼ੂ ਜਿਹੜਾ ਦੁੱਧ ਦੇਣ ਤੋਂ ਛੱਡ ਦਿੰਦਾ, ਗਊ ਦੁੱਧ ਦੇਣ ਤੋਂ ਛੱਡਦੀ, ਉਹ ਕਿਸੇ ਕੰਮ ਦੀ ਨਹੀਂ ਰਹਿੰਦੀ, ਉਹਨੂੰ ਬਾਹਰ ਛੱਡ ਦਿੰਦੇ ਆ।
ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ।
ਜਿਵੇਂ ਕਿਸਾਨ ਖੇਤੀ ਬੀਜਦਾ ਹੈ ਨਾ, ਕਿਸਾਨ ਖੇਤੀ ਬੀਜਦਾ, ਪੱਠੇ ਬੀਜਦਾ, ਹਰੀ ਭਰੀ ਖੇਤੀ ਨੂੰ ਜੇ ਉਹ ਪਾਣੀ ਦੇਣਾ ਛੱਡ ਦੇਵੇ, ਬੀਜੀ ਹੋਈ ਫਸਲ ਨੂੰ ਜੇ ਪਾਣੀ ਨਾ ਦੇਵੇ, ਇੱਕ ਵਾਰੀ ਬੀਜ ਪਾ ਕੇ ਖੇਤੀ ਉੱਗ ਗਈ ਤੇ ਉਹਦਾ ਖਿਆਲ ਨਾ ਰੱਖੇ, ਦੇਖ ਰੇਖ ਨਾ ਰੱਖੇ, ਮਹਾਰਾਜ ਜੀ ਕਹਿੰਦੇ ਜਲ ਬਿਨ ਸਾਖ ਕੁਮਲਾਵਤੀ, ਜਲ ਤੋਂ ਬਿਨਾਂ ਉਹ ਵੀ ਕੁਮਲਾ ਜਾਂਦੀ ਹੈ, ਉਹਦਾ ਵੀ ਕੋਈ ਮੁੱਲ ਨਹੀਂ ਮਿਲਦਾ, ਦਾਮ ਨਹੀਂ ਮਿਲਦੇ। ਮਹਾਰਾਜ ਜੀ ਕਹਿੰਦੇ ਉਪਜੇ ਨਾਹੀ ਦਾਮ। ਜੇ ਉਹਨੂੰ ਕਦੀ ਦੇਖੇ ਹੀ ਨਾ, ਉਹਦੀ ਦੇਖ ਰੇਖ ਨਾ ਕਰੇ, ਜਲ ਹੀ ਨਾ ਦੇਵੇ, ਸਿੰਚਾਈ ਨਾ ਕਰੇ, ਤੇ ਸਾਧ ਸੰਗਤ ਜੀ ਉਹ ਕਿਤੇ ਕਿਸੇ ਦਾਮ ਦੇਵੇਗੀ? ਉਹਦਾ ਸਿੱਟਾ ਭਰੇਗਾ, ਉਹਦੇ ਉੱਤੇ ਬੀਜ ਆਉਣਗੇ? ਨਹੀਂ ਆਉਂਦੇ। ਉਹ ਕਿਸੇ ਕੰਮ ਦੀ ਨਹੀਂ ਰਹਿੰਦੀ। ਉਹ ਮਹਾਰਾਜ ਜੀ ਕਹਿੰਦੇ ਉਹਦੇ ਦਾਮ ਨਹੀਂ ਪ੍ਰਾਪਤ ਹੁੰਦੇ।
ਹਰ ਨਹਿ ਨ ਮਿਲੀਏ ਸਾਜਨੈ, ਕਤ ਪਾਈਏ ਵਿਸ਼ਰਾਮ।
ਇਹ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਜਵਾਬ ਦਿੰਦੇ ਹਨ ਮਹਾਰਾਜ, ਬਚਨ ਕਰਦੇ ਹਨ, ਹਰ ਨਹਿ ਨ ਮਿਲੀਏ ਸਾਜਨੇ, ਜਿਹੜੇ ਸੱਚੇ ਮਾਲਕ ਨੂੰ ਨਹੀਂ ਮਿਲ ਸਕੇ, ਮਨੁੱਖਾ ਦੇਹ ਧਾਰਨ ਕਰਕੇ ਮਾਨਸ ਜਨਮ ਪਾ ਕੇ ਪਿਆਰੋ ਜਿਹੜੇ ਉਹਦੀ ਪ੍ਰਾਪਤੀ ਨਹੀਂ ਕਰ ਸਕੇ, ਉਹ ਸੱਜਣ ਤੋਂ ਵਾਂਝੇ ਰਹਿ ਗਏ। ਕਤ ਪਾਈਏ ਵਿਸ਼ਰਾਮ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕਿੱਥੇ ਵਿਸ਼ਰਾਮ ਮਿਲੇਗਾ, ਉਹਨਾਂ ਨੂੰ ਕਿੱਥੇ ਚੈਨ, ਹਿਰਦੇ ਵਿੱਚ ਸੁੱਖ ਮਿਲੇਗਾ।
ਜਿਤ ਘਰ ਹਰ ਕੰਤ ਨਾ ਪ੍ਰਗਟੀ, ਹਠ ਨਗਰ ਸੇ ਗ੍ਰਾਮ।
ਜਿਨ੍ਹਾਂ ਘਰਾਂ ਦੇ ਵਿੱਚ ਉਹਦਾ ਵਾਸ ਨਹੀਂ ਨਾ, ਹਿਰਦੇ ਗੱਲ ਦੀ ਮਹਾਰਾਜ ਗੱਲ ਕਰਦੇ ਹਨ। ਜਿਤ ਘਰ ਹਰ ਕੰਤ ਨਾ ਪ੍ਰਗਟੀ, ਭੱਠ ਨਗਰ ਸੇ ਗ੍ਰਾਮ। ਮਹਾਰਾਜ ਜੀ ਕਹਿੰਦੇ ਜਿੱਥੇ ਕੰਤ ਦਾ ਵਾਸ ਨਾ ਹੋਇਆ, ਪਤੀ ਪਰਮੇਸ਼ਰ ਦਾ, ਜਿਸ ਹਿਰਦੇ ਘਰ ਵਿੱਚ, ਉਹ ਭੱਠ ਵਾਂਗੂ ਜਲਦੇ ਹਨ ਹਿਰਦੇ। ਭੱਠ ਨਗਰ ਸੇ ਗ੍ਰਾਮ, ਨਗਰ ਅਤੇ ਸ਼ਹਿਰ, ਗ੍ਰਾਮ ਸ਼ਹਿਰ ਨੂੰ ਕਹਿੰਦੇ ਹਨ ਨਗਰ। ਨਗਰ ਅਤੇ ਸ਼ਹਿਰ ਜਿਵੇਂ ਭੱਠ ਵਾਂਗੂ ਜਲਦੇ ਹਨ, ਇਸੇ ਤਰ੍ਹਾਂ ਜਿੱਥੇ ਕੋਈ ਰਹਿੰਦਾ ਨਹੀਂ ਉਹ ਘਰ ਸੱਖਣਾ ਹੋ ਜਾਂਦਾ, ਬੀਆਬਾਨ, ਉੱਥੇ ਕੂੜਾ ਕਰਕਟ ਆ ਜਾਂਦਾ। ਇਸ ਘਰ ਵਿੱਚ ਜੇ ਪਤੀ ਪਰਮੇਸ਼ਰ ਕੰਤ ਨਹੀਂ ਵਸਦਾ, ਪ੍ਰਗਟ ਨਹੀਂ ਹੁੰਦਾ, ਮਹਾਰਾਜ ਜੀ ਕਹਿੰਦੇ ਇਹ ਜਲਦਾ ਸੜਦਾ ਰਹਿੰਦਾ। ਭੱਠ ਨਗਰ ਸੇ ਗ੍ਰਾਮ, ਮਹਾਰਾਜ ਜੀ ਕਹਿੰਦੇ ਭੱਠ ਦੀ ਤਰ੍ਹਾਂ ਇਹ ਜਲਦਾ ਸੜਦਾ।
ਸਰਬ ਸਿੰਗਾਲ ਤੰਬੋਲ ਰਸ, ਸੁਣ ਦੇਹੀ ਸਭ ਖਾਮ।
ਤੇ ਮਹਾਰਾਜ ਜੀ ਕਹਿੰਦੇ ਇੱਕ ਸ਼ਿੰਗਾਰ ਕੀਤਾ ਵੀ ਵਿਅਰਥ ਚਲਾ ਜਾਂਦਾ ਹੈ। ਸਰਬ ਸਿੰਗਾਲ ਤੰਬੋਲ ਰਸ, ਸੁਣ ਦੇਹੀ ਸਭ ਖਾਮ। ਤੇ ਮਹਾਰਾਜ ਜੀ ਕਹਿੰਦੇ ਪਤੀ ਨੂੰ ਜੇ ਖੁਸ਼ ਕਰਨਾ, ਇਸਤਰੀ ਸ਼ਿੰਗਾਰ ਕਰਦੀ ਹੈ ਤੇ ਰਸ ਮਹਾਰਾਜ ਜੀ ਕਹਿੰਦੇ ਮਲਦੀ ਹੈ, ਸ਼ਿੰਗਾਰ ਕਰਦੀ ਹੈ, ਅਤਰ ਮਰਦੀ। ਮਹਾਰਾਜ ਜੀ ਕਹਿੰਦੇ ਦੇਹ ਜਿਹੜੀ ਹੈ ਜੇ ਉਹਦੇ ਤੋਂ ਸੱਖਣੀ ਰਹਿ ਜਾਂਦੀ ਹੈ, ਪਤੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ, ਉਹ ਬਾਹਰਲੇ ਵੇਸ ਕੀਤੇ, ਬਾਹਰਲੇ ਕਰਮ ਕਾਂਡ ਕੀਤੇ, ਮਹਾਰਾਜ ਜੀ ਕਹਿੰਦੇ ਉਹ ਵਿਅਰਥ ਚਲੇ ਜਾਂਦੇ ਹਨ। ਪ੍ਰਭ ਸੁਆਮੀ ਕੰਤ ਵਿਹੂਣਿਆ, ਮੀਤ ਸੱਜਣ ਸਭ ਜਾਮ।
ਤੇ ਮਹਾਰਾਜ ਜੀ ਦੇਖੋ ਅਖੀਰਲੀ ਪੰਕਤੀ ਵਿੱਚ ਜਵਾਬ ਦਿੰਦੇ, ਪ੍ਰਭ ਸੁਆਮੀ ਕੰਤ ਵਿਹੂਣਿਆ, ਜੇ ਕੰਤ ਤੋਂ ਅਸੀਂ ਵਿਹੂਣੇ ਆ, ਸੱਖਣੇ ਆ ਪਤੀ ਪਰਮੇਸ਼ਰ ਤੋਂ, ਤੇ ਮਹਾਰਾਜ ਜੀ ਕਹਿੰਦੇ ਮੀਤ ਸੱਜਣ ਸਭ ਜਾਮ, ਕਹਿੰਦੇ ਮਿੱਤਰ ਸੱਜਣ ਵੀ ਜਮਾਂ ਵਰਗੇ ਲੱਗਦੇ ਆ।
ਕਹਿੰਦੇ ਜੇ ਪਤੀ ਨਹੀਂ ਨਾ ਘਰ ਚ ਆਇਆ ਤੇ ਮਹਾਰਾਜ ਜੀ ਕਹਿੰਦੇ ਫਿਰ ਆਲੇ ਦੁਆਲੇ ਜਿਹੜੇ ਖੜੇ ਜੀ ਹੁੰਦੇ ਆ ਨਾ, ਉਹ ਵੀ ਚੰਗੇ ਨਹੀਂ ਲੱਗਦੇ। ਕਹਿੰਦੇ ਇਸੇ ਤਰ੍ਹਾਂ ਜੇ ਪਤੀ ਪਰਮੇਸ਼ਰ ਘਰ ਵਿੱਚ ਨਹੀਂ ਨਾ ਵਸਦਾ ਤੇ ਫਿਰ ਕਹਿੰਦੇ ਜਮ ਜਿਹੜੇ ਆ ਨਾ ਉਹ ਸੰਸਾਰੀ ਵਸਤੂਆਂ ਵੀ ਜਮਾਂ ਦਾ ਰੂਪ ਧਾਰਨ ਕਰ ਲੈਂਦੀਆਂ ਨੇ।
ਨਾਨਕ ਕੀ ਪ੍ਰਭ ਬੇਨਤੀ, ਕਰ ਕਿਰਪਾ ਦੀਜੈ ਨਾਮ।
ਅਖੀਰਲੀ ਬੇਨਤੀ ਦੀ ਤੁਕ ਮਹਾਰਾਜ ਜੀ ਉਚਾਰਨ ਕਰਦੇ ਹਨ, ਕਹਿੰਦੇ ਮੇਰੀ ਬੇਨਤੀ ਹੈ।
ਨਾਨਕ ਕੀ ਪ੍ਰਭ ਬੇਨਤੀ, ਕਹਿੰਦੇ ਤੇਰੇ ਚਰਨਾਂ ਵਿੱਚ ਪ੍ਰਭੂ ਜੀ ਉਹ ਬੇਨਤੀ ਹੈ, ਕਰ ਕਿਰਪਾ, ਤੁਸੀਂ ਕਿਰਪਾ ਧਾਰ ਦੋ, ਨਾਮ ਦੀ ਬਖਸ਼ਿਸ਼ ਕਰ ਦੋ, ਨਾਮ ਦੇਣਾ ਕਰੋ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਕਹਿੰਦੇ ਉਸ ਸੁਆਮੀ ਨਾਲ ਮੇਰਾ ਮੇਲ ਕਰਾ ਦਿਓ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ, ਜਿਹਦਾ ਸਦਾ ਹੀ ਅਟੱਲ ਰਾਜ ਆ, ਉਹਦੇ ਨਾਲ ਮੇਲ ਕਰਾ ਦੇਵੋ। ਇਹ ਸ਼ਬਦ ਦੀ ਬੇਨਤੀ ਦੇ ਸ਼ਬਦ ਦੀ ਸਮਾਪਤੀ ਹੁੰਦੀ ਹੈ। ਅੱਗੇ ਚੇਤ ਮਹੀਨੇ ਦੇ ਉਪਦੇਸ਼ ਦੀ ਆਰੰਭਤਾ ਹੁੰਦੀ ਹੈ। ਚੇਤ ਗੋਬਿੰਦ ਅਰਾਧੀਐ,
ਹੋਵੈ ਆਨੰਦ ਘਣਾ। ਮਹਾਰਾਜ ਜੀ ਕਹਿੰਦੇ ਚੇਤ ਦਾ ਮਹੀਨਾ ਤਾਂ ਸੁਹਾਵਣਾ ਹੈ। ਇਹ ਬਸੰਤ ਰੁੱਤ ਦਾ ਅਖੀਰਲਾ ਮਹੀਨਾ ਹੈ। ਕੱਲ੍ਹ ਨੂੰ ਸਮਾਪਤੀ ਹੋ ਜਾਣੀ ਹੈ ਬਸੰਤ ਰਾਗ ਦੀ। ਕੱਲ੍ਹ ਨੂੰ ਹੋਲਾ ਮਹੱਲਾ ਹੈ, ਕੱਲ੍ਹ ਤੋਂ ਸਮਾਪਤੀ ਹੋ ਜਾਣੀ ਹੈ। ਅੰਮ੍ਰਿਤ ਵੇਲੇ ਅਰਦਾਸ, ਸ਼ਾਮ ਨੂੰ ਅਰਦਾਸ ਹੋ ਜਾਣੀ ਹੈ। ਬਸੰਤ ਰਾਗ ਚੱਲਦਾ ਹੈ। ਸਾਧ ਸੰਗਤ ਜੀ, ਉਹ ਬਸੰਤ ਰੁੱਤ ਦੇ ਮਹੀਨੇ ਦੇ ਵਿੱਚ ਇਸ ਵੇਲੇ ਆਪਾਂ ਦੇਖੋ ਲੋਹੜੀ ਮਨਾਉਂਦੇ ਆ ਨਾ, ਲੋਹੜੀ ਤੋਂ ਦੂਜੇ ਦਿਨ ਮਾਘੀ ਹੁੰਦੀ ਹੈ, ਉਸ ਦਿਨ ਬਸੰਤ ਰਾਗ ਦੀ ਆਰੰਭਤਾ ਹੁੰਦੀ ਹੈ।
ਤੇ ਉਸ ਦਿਨ ਤੋਂ ਲੈ ਕੇ ਕੱਲ੍ਹ ਦੇ ਦਿਨ ਤੱਕ ਸਮਾਪਤੀ ਹੁੰਦੀ ਹੈ। ਬਸੰਤ ਰੁੱਤ ਲੰਘ ਜਾਂਦੀ ਹੈ। ਇਸ ਮਹੀਨੇ ਦੇ ਵਿੱਚ ਸੰਪੂਰਨਤਾ ਹੀ ਹੁੰਦੀ ਹੈ ਬਸੰਤ ਰੁੱਤ ਦੀ। ਤੇ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਮਹੀਨਾ ਜਿਹੜਾ ਬਸੰਤ ਰੁੱਤ ਦਾ, ਇਹਦੇ ਵਿੱਚ ਫੁੱਲ ਬਹੁਤ ਖਿੜਦੇ ਹਨ। ਫਲ ਬੂਟੇ ਜਿਹੜੇ ਬਨਸਪਤੀ ਹੈ, ਫੁੱਲ ਬੂਟੇ ਫੁੱਲਾਂ ਦੇ ਨਾਲ ਭਰ ਜਾਂਦੇ ਹਨ। ਹਰ ਪਾਸੇ ਸੁਗੰਧੀ ਬਨਸਪਤੀ ਦੀ ਫੈਲਦੀ ਹੈ। ਨਵੇਂ ਪੱਤੇ ਉੱਗਦੇ ਹਨ, ਪੁਰਾਣੇ ਪੱਤੇ ਝੜ ਜਾਂਦੇ ਹਨ, ਨਵੇਂ ਪੱਤਿਆਂ ਦੀ ਸ਼ੁਰੂਆਤ ਹੁੰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਜਿਸ ਤਰ੍ਹਾਂ ਬਾਹਰੋਂ ਬਨਸਪਤੀ ਨੂੰ ਦੇਖ ਕੇ ਨਾ ਮਨੁੱਖ ਦਾ ਮਨ ਜਿਹੜਾ ਖੁਸ਼ੀ ਖੇੜੇ ਵਿੱਚ ਹੁੰਦਾ, ਫੁੱਲਾਂ ਬੂਟਿਆਂ ਨੂੰ ਦੇਖ ਕੇ ਮਨ ਖੁਸ਼ ਹੁੰਦਾ, ਇਸੇ ਤਰ੍ਹਾਂ ਹੀ ਕਹਿੰਦੇ ਗੁਰਸਿੱਖ ਦਾ ਹਿਰਦਾ ਜਿਹੜਾ ਉਹ ਪ੍ਰਭੂ ਦੇ ਨਾਲ ਜੁੜ ਕੇ ਖੁਸ਼ ਹੋਣਾ। ਚੇਤ ਗੋਬਿੰਦ ਅਰਾਧੀਐ, ਉਹਦੀ ਆਰਾਧਨਾ ਕਰੀਏ ਪ੍ਰਭੂ ਦੀ। ਮਹਾਰਾਜ ਜੀ ਕਹਿੰਦੇ ਅੰਦਰ ਜਿਹੜਾ ਆਨੰਦ ਹੈ ਨਾ, ਘਣਾ ਆਨੰਦ, ਉਹ ਤਾਂ ਪ੍ਰਾਪਤ ਹੋਣਾ ਹੈ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਮਹਾਰਾਜ ਜੀ ਕਹਿੰਦੇ ਸੰਤ ਜਨਾ ਸਤ ਪਰਮੇਸ਼ਰ, ਸਤਿਗੁਰਾਂ ਦਾ ਸੰਗ ਕਰਕੇ, ਉਹਦੀ ਸੰਗਤ ਕਰਕੇ ਸੱਚੇ ਗੁਰਾਂ ਦੀ ਰਸਨਾ ਨਾਮ ਭਣਾ। ਮਹਾਰਾਜ ਜੀ ਕਹਿੰਦੇ ਰਸਨਾ ਜੀਭ ਤੋਂ ਇਹ ਨਾਮ ਨੂੰ ਜਪਣਾ ਕਰੋ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ।
ਜਿਨ੍ਹਾਂ ਨੇ ਪਿਆਰਿਓ ਪ੍ਰਭੂ ਨੂੰ ਪਾ ਲਿਆ, ਜਿਨ੍ਹਾਂ ਨੇ ਪ੍ਰਭੂ ਦੀ ਪ੍ਰਾਪਤੀ ਕਰ ਲਈ, ਸੱਚੇ ਗੁਰਾਂ ਦੇ ਨਾਲ ਮਿਲ ਕੇ ਉਹਦੇ ਨਾਲ ਪ੍ਰਾਪਤੀ ਕਰ ਲਈ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਆਇਆ ਸਫਲ ਹੈ। ਜਗਤ ਵਿੱਚ ਮਨੁੱਖਾ ਜਨਮ ਉਹਨਾਂ ਦਾ ਸਫਲ ਹੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਉਹਨੂੰ ਪਾ ਲਿਆ, ਉਹਦੀ ਪ੍ਰਾਪਤੀ ਕਰ ਲਈ। ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਮਹਾਰਾਜ ਜੀ ਕਹਿੰਦੇ ਐਸੀ ਸਾਡੀ ਬਿਰਤੀ ਬਣ ਜਾਵੇ। ਇੱਕ ਖਿਨ ਤਿਸ ਬਿਨ, ਗੁਰਸਿੱਖਾਂ ਦੀ ਮਹਾਰਾਜ ਜੀ ਕਹਿੰਦੇ ਐਸੀ ਬਿਰਤੀ ਬਣ ਜਾਂਦੀ, ਉਹ ਛਿਨ ਵੀ ਉਹਦੇ ਤੋਂ ਬਿਨਾਂ ਰਹਿ ਨਹੀਂ ਸਕਦੇ। ਮਹਾਰਾਜ ਜੀ ਕਹਿੰਦੇ ਐਸੀ ਅਵਸਥਾ ਬਣਾ ਦਿਓ ਹਰੀ ਜੀਓ, ਪ੍ਰਭੂ ਜੀਓ, ਇੱਕ ਛਿਨ ਤਿਸ ਬਿਨ ਜੀਵਨਾ ਬਿਰਥਾ ਜਨ, ਐ ਲੱਗੇ ਕਿ ਜਨਮ ਬਿਰਥਾ ਚਲਾ ਗਿਆ, ਇੱਕ ਸਾਹ ਵੀ ਉਹਦੇ ਯਾਦ ਤੋਂ ਬਿਨਾਂ ਨਾ ਗੁਜ਼ਰੇ। ਮਹਾਰਾਜ ਜੀ ਕਹਿੰਦੇ ਐਂ ਜਾਪੇ ਕਿ ਅੱਜ ਕੁਛ ਖੋਹ ਲਿਆ, ਅੱਜ ਜਨਮ ਵਿਅਰਥ ਹੈ। ਮਹਾਰਾਜ ਜੀ ਕਹਿੰਦੇ ਐਸੀ ਅਵਸਥਾ ਬਣ ਜਾਵੇ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਤੇ ਮਹਾਰਾਜ ਜੀ ਕਹਿੰਦੇ ਭਾਈ ਉਹ ਹਰ ਜਗ੍ਹਾ ਤੇ ਪਰਿਪੂਰਨ ਹੈ, ਜਲ ਦੇ ਵਿੱਚ ਵੀ, ਥਲ ਤੇ, ਧਰਤੀ ਤੇ, ਜਲ ਤੇ, ਆਕਾਸ਼ ਤੇ ਉਹਦਾ ਪਹਿਰਾ ਹੈ, ਹਰ ਜਗ੍ਹਾ ਤੇ ਉਹਦਾ ਵਾਸ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਜੰਗਲਾਂ ਦੇ ਵਿੱਚ ਵੀ ਉਹ ਮੌਜੂਦ ਹੈ। ਸੋ ਪ੍ਰਭ ਚਿਤ ਨ ਆਵਈ ਕੇਤੜਾ ਦੁੱਖ ਗਣਾ। ਤੇ ਮਹਾਰਾਜ ਜੀ ਕਹਿੰਦੇ ਜੇ ਉਹਨੂੰ ਚੇਤੇ ਨਹੀਂ ਨਾ ਕੀਤਾ, ਉਹਨੂੰ ਚੇਤੇ ਨਹੀਂ ਕੀਤਾ, ਉਹਦਾ ਚੇਤਨ ਨਹੀਂ ਕੀਤਾ, ਸੋ ਪ੍ਰਭ ਚਿਤ ਨਾ ਆਵਈ, ਕਹਿੰਦੇ ਵੱਡਾ ਦੁੱਖ ਲੱਗਦਾ ਹਿਰਦੇ ਨੂੰ ਅੰਦਰ। ਮਹਾਰਾਜ ਜੀ ਕਹਿੰਦੇ ਵੱਡੇ ਦੁੱਖ ਖੜ੍ਹ ਜਾਂਦੇ ਨੇ, ਕਾਮ ਕ੍ਰੋਧ ਹੰਕਾਰ ਹਉਮੈ ਵਰਗੇ। ਕਹਿੰਦੇ ਉਹਨੂੰ ਚੇਤੇ ਕਰਨਾ ਚਾਹੀਦਾ। ਜਿੰਨਾ ਚਿਰ ਉਹ ਚੇਤੇ ਹੈ ਦੁੱਖ ਨੱਠ ਜਾਂਦੇ ਹਨ, ਜਦੋਂ ਉਹ ਵਿਸਰ ਜਾਂਦਾ, ਭੁੱਲ ਜਾਂਦਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਚੇਤੇ ਨਹੀਂ ਹੈ ਉਹਨਾਂ ਨੂੰ ਇਹ ਵੱਡੇ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ। ਜਿਨੀ ਰਾਵਿਆ ਸੋ ਪ੍ਰਭੂ ਤਿਨਾ ਭਾਗ ਮਨਾ।
ਤੇ ਜਿਨ੍ਹਾਂ ਨੇ ਜਪ ਲਿਆ, ਅਖੀਰਲੀ ਪੰਕਤੀ ਵਿੱਚ ਮਹਾਰਾਜ ਕਹਿੰਦੇ ਹਨ, ਜਿਨ੍ਹਾਂ ਗੁਰਮੁਖਾਂ ਨੇ ਮਹਾਰਾਜ ਜੀ ਕਹਿੰਦੇ ਉਹਨੂੰ ਧਿਆ ਲਿਆ ਪ੍ਰਭੂ ਨੂੰ, ਉਹਨਾਂ ਦੇ ਵੱਡੇ ਭਾਗ ਹਨ। ਮਹਾਰਾਜ ਜੀ ਕਹਿੰਦੇ ਤਿਨ ਕੇ ਭਾਗ ਮਨਾ, ਉਹਨਾਂ ਦੇ ਵੱਡੇ ਭਾਗ ਹਨ, ਸ਼ੁਭ ਭਾਗ ਹਨ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ ਅਖੀਰਲੀ ਤੁਕ ਵਿੱਚ। ਮਹਾਰਾਜ ਜੀ ਕਹਿੰਦੇ ਸਾਡੀ ਬੇਨਤੀ ਹੈ ਹਰੀ ਜੀਓ, ਹਰ ਦਰਸ਼ਨ ਕੋ ਮਨ ਲੋਚਦਾ। ਕਹਿੰਦੇ ਮੇਰਾ ਮਨ ਨਾਨਕ ਉਹਦੇ ਦਰਸ਼ਨਾਂ ਨੂੰ ਲੋਚਦਾ ਹੈ, ਉਹਦੇ ਦਰਸ਼ਨਾਂ ਦੀ ਤਾਂਘ ਹੈ, ਹਿਰਦੇ ਵਿੱਚ ਪਿਆਸ ਲੱਗੀ ਹੈ। ਮਹਾਰਾਜ ਜੀ ਕਹਿੰਦੇ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਕਹਿੰਦੇ ਮੇਰੇ ਮਨ ਨੂੰ ਤਾਂ ਇਹੀ ਪਿਆਸ ਹੈ ਕਿ ਤੇਰੇ ਦਰਸ਼ਨ ਹੋ ਜਾਣ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਤੇ ਮਹਾਰਾਜ ਜੀ ਕਹਿੰਦੇ ਚੇਤ ਮਿਲਾਏ, ਜਿਹੜਾ ਚੇਤ ਦੇ ਮਹੀਨੇ ਵਿੱਚ ਗੁਰਸਿੱਖ ਭਗਤ ਜਨ ਗੁਰਮੁਖ ਪਿਆਰਾ ਉਹਦੇ ਨਾਲ ਮੇਲ ਕਰਾ ਦੇਵੇ ਪ੍ਰਭੂ ਦੇ ਨਾਲ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲੱਗਾ। ਮਹਾਰਾਜ ਜੀ ਕਹਿੰਦੇ ਸਾਨੂੰ ਉਹਦੇ ਪਾ ਫੜਨੇ ਚਾਹੀਦੇ ਨੇ, ਉਹਦੇ ਪਾ ਲੱਗਣਾ ਚਾਹੀਦਾ। ਪਾਏ ਤੋਂ ਭਾਵ ਪੈਰ, ਚਰਨ ਕਮਲ। ਉਹ ਸੱਚਾ ਗੁਰੂ ਹੈ ਜਿਹੜਾ ਪਰਮੇਸ਼ਰ ਵਿੱਚ ਮਿਲਾ ਸਕਦਾ। ਉਹਦੇ ਚਰਨ ਕਮਲ ਹਿਰਦੇ ਵਿੱਚ ਧਾਰਨ ਕਰੀਏ ਤਾਂ ਸਾਰੇ ਮਹੀਨੇ ਸਫਲ ਹਨ। ਇਹ 12 ਮਹੀਨਿਆਂ ਵਿੱਚ ਹੀ ਮਹਾਰਾਜ ਇਹ ਉਪਦੇਸ਼ ਦਿੰਦੇ ਹਨ ਕਿ ਗੁਰੂ ਦਾ ਸੰਗ, ਗੁਰੂ ਦੀ ਸੰਗਤ, ਗੁਰੂ ਦੇ ਦਰਸ਼ਨ, ਗੁਰੂ ਦੀ ਸਿੱਖਿਆ ਦੇ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੈ। ਜਦੋਂ ਦਿਨ ਸ਼ੁਰੂ ਹੁੰਦਾ, ਜੇ ਗੁਰਸਿੱਖ ਉਹਦੇ ਚਰਨਾਂ ਦੇ ਵਿੱਚ ਆਣ ਕੇ ਦਰਸ਼ਨ ਕਰਕੇ, ਚਰਨਾਂ ਦੇ ਉੱਤੇ ਨਮਸਕਾਰ ਕਰਕੇ ਦਿਨ ਸ਼ੁਰੂ ਕਰਦਾ ਹੈ, ਉਹਦੇ ਲਈ ਉਹ ਸਾਰਾ ਦਿਨ ਹੀ ਭਾਗਾਂ ਭਰਿਆ ਹੁੰਦਾ ਹੈ। ਮਹਾਰਾਜ ਜੀ ਸਦਾ ਹੀ ਅੰਗ ਸੰਗ ਨਿਭਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਅੱਜ ਚੇਤ ਦਾ ਮਹੀਨਾ ਆਰੰਭ ਹੁੰਦਾ, ਨਵਾਂ ਸਾਲ, ਫਿਰ ਦੁਬਾਰਾ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਮਹਾਰਾਜ ਜੀ ਇਹ ਨਵਾਂ ਸਾਲ ਸਰਬੱਤ ਲਈ ਭਾਗਾਂ ਭਰਿਆ ਬਖਸ਼ਣ, ਚਰਨਾਂ ਦੀ ਪ੍ਰੀਤ, ਬਾਣੀ ਦਾ ਉਪਦੇਸ਼ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰਨ, ਸੰਗਤਾਂ ਸਦਾ ਹੀ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।